ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਣੇ ਹਰ ਇੱਕ ਕਿਸਾਨ ਦੇ ਲਈ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੇ ਆਪਣੇ ਕਿਸਾਨ ਵੀਰ ਤੱਤਾਂ ਦੀ ਜ਼ਿਆਦਾ ਮਿਕਸਿੰਗ ਕਰਦੇ ਨੇ, ਇੱਕ ਤੋਂ ਦੋ ਦੋ, ਤਿੰਨ ਤਿੰਨ ਤੱਤ ਮਿਕਸ ਕਰਕੇ ਸਪਰੇਅ ਕਰਦੇ ਨੇ, ਉਹਨਾਂ ਦੇ ਲਈ ਵੀਡੀਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣੇ ਕਿਸਾਨਾਂ ਵੀਰਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਆ ਜੇ, ਤਾਂ ਜੋ ਸਾਰੇ ਕਿਸਾਨ ਵੀਰ ਜਿਹੜੇ ਆਪਣੇ ਇਹਨਾਂ ਤੱਤਾਂ ਨੂੰ ਮਿਲਾਉਣ ਤੋਂ ਪਹਿਲਾਂ ਇੱਕ ਵਾਰੀ ਜਿਹੜਾ ਆਪਣਾ ਜਾ ਟੈਸਟ ਜ਼ਰੂਰ ਕਰਨ। ਤੇ ਅੱਜ ਹੋਇਆ ਕੀ ਕਿਸਾਨ ਵੀਰੋ, ਇਹ ਕਿਸਾਨ ਵੀਰ ਨੇ 5 ਕਿੱਲਿਆਂ ਦੀ ਜਿਹੜੀ ਆਪਣੀ ਚੰਗੀ ਫਟਾਰ ਵਾਸਤੇ, ਜਿਵੇਂ ਆਪਣੀ ਮੈਗਨੀਜ਼ ਹੋ ਗਈ, ਤੇ ਚੰਗੀ ਸਪਰੇਅ ਲੈ ਕੇ ਆਇਆ ਸੀ ਚੰਗੀ ਫਟਾਰ ਵਾਸਤੇ, ਤੇ 1 ਕਿੱਲੇ ਨੂੰ ਕਿਸਾਨ ਵੀਰ ਨੇ ਸਪਰੇਅ ਕਰ ਚੁੱਕਿਆ ਸੀ। ਇਹ ਹੈਗੀ ਆਪਣੀ PBW 826 variety, ਤੇ ਚਾਰਾਂ ਕਿੱਲਿਆਂ ਦੀ ਦਵਾ ਇਹ ਮਿਕਸ ਕੀਤੀ ਹੋਈ ਸੀ, ਉਹ ਸਪਰੇਅ ਕਰਨੀ ਸੀ। ਤੇ ਇਸ ਕਿੱਲੇ ਨੂੰ ਕਿਸਾਨ ਵੀਰ ਨੂੰ ਪਤਾ ਉਦੋਂ ਲੱਗਾ, ਕਿਉਂਕਿ ਜਿਹੜੇ ਆਪਣੇ ਕਿਸਾਨ ਵੀਰ ਨੇ ਸਾਰੇ ਇੰਨੇ ਜਾਗਰੂਕ ਜਾਂ ਸਮਝਦਾਰ ਨਹੀਂ ਹੈਗੇ ਕਿ ਆਪਣਾ ਜਾ ਟੈਸਟ ਕਰ ਲੈਣ, ਜਾਂ ਇੰਨਾ ਆਪਾਂ ਕਿਸਾਨਾਂ ਵੀਰਾਂ ਨੂੰ ਪਤਾ ਹੋਵੇ ਕਿ ਕਿਹੜੇ ਤੱਤ ਦੇ ਨਾਲ ਆਪਾਂ ਕਿਹੜਾ ਤੱਤ ਆਪਾਂ ਮਿਕਸ ਕਰਕੇ ਸਪਰੇਅ ਨਹੀਂ ਕਰਨੀ। ਕਈਆਂ ਵੀਰਾਂ ਦਾ ਸਵਾਲ ਹੁੰਦਾ ਕਿ ਤਿੰਨ ਤਿੰਨ, ਚਾਰ ਚਾਰ ਆਪਾਂ ਜਿਹੜੇ ਮਿਕਸਿੰਗ ਕਰਕੇ ਸਪਰੇਹਾਂ ਕਰਦੇ ਹਾਂ, ਤੇ ਜਦੋਂ ਆਪਾਂ ਸਪਰੇਅ ਕਰਦੇ ਹਾਂ ਤੇ ਉਹ ਜਿਹੜਾ ਆਪਾਂ ਨੂੰ ਪੂਰਾ ਰਿਜ਼ਲਟ ਨਹੀਂ ਮਿਲਦਾ। ਜਿਹੜਾ ਆਪਣਾ ਖਰਚਾ ਵੀ ਗਿਆ, ਨਜਾਇਜ਼ ਹੋ ਗਿਆ, ਉਹ ਵੀ ਆਪਣਾ ਗਿਆ, ਆਪਣੀ ਮਿਹਨਤ ਵੀ ਗਈ, ਤੇ ਆਪਾਂ ਨੂੰ ਕੋਈ ਵੀ ਉਹਦਾ ਜਿਹੜਾ ਬੈਨੀਫਿਟ, ਆਪਾਂ ਨੂੰ ਲਾਭ ਦੇਖਣ ਨੂੰ ਨਹੀਂ ਮਿਲਦਾ, ਉਲਟਾ ਆਪਣਾ ਨੁਕਸਾਨ ਹੀ ਹੁੰਦਾ। ਤੇ ਅੱਜ ਵੀ ਆਪਣੇ ਇਸ ਕਿਸਾਨ ਵੀਰ ਦੇ ਨਾਲ ਇੰਜ ਹੀ ਹੋਇਆ। ਚਾਰਾਂ ਕਿੱਲਿਆਂ ਦੇ ਵਿੱਚੋਂ 4 ਕਿੱਲੇ ਸਪਰੇਅ ਕਰਨੀ ਸੀ, 1 ਕਿੱਲਾ ਸਪਰੇਅ ਕਰ ਲਈ। ਉਹ ਵੀ ਕਿਸਾਨ ਵੀਰ ਨੂੰ ਉਦੋਂ ਪਤਾ ਲੱਗਾ ਜਦੋਂ ਜਿਹੜੀ ਟੈਂਕੀ ਆਪਣੀ ਹੁੰਦੀ ਏ, ਉਹ ਜਿਹੜੀ ਆਪਣੀ ਬਲੌਕ ਹੋਣਾ ਸ਼ੁਰੂ ਹੋ ਗਈ। ਦੋ ਟੈਂਕੀਆਂ ਦੇ ਨਾਲ ਸਪਰੇਅ ਕਰ ਰਿਹਾ ਸੀ ਤੇ ਉਹ ਜਦੋਂ ਦੋ ਤਿੰਨ ਟੈਂਕੀਆਂ ਬਾਅਦ ਜਿਹੜੀ ਆਪਣੀ ਟੈਂਕੀ ਬਲੌਕ ਹੋਣਾ ਸ਼ੁਰੂ ਹੋ ਗਈ, ਤੇ ਉਦੋਂ ਜਿਹੜਾ ਆਪਣੇ ਕਿਸਾਨ ਵੀਰ ਨੇ ਦੇਖਿਆ ਕਿ ਜਿਹੜਾ ਆਪਣਾ ਘੋਲ ਫਟ ਚੁੱਕਿਆ ਸੀ। ਤੇ ਇਹਦੇ ਵਿੱਚ ਆਪਣੇ ਕਿਸਾਨ ਵੀਰ ਦੀ ਵੀ ਗਲਤੀ ਨਹੀਂ ਹੈਗੀ, ਕਿਉਂਕਿ ਉਹਨੇ ਜਿਵੇਂ ਦੁਕਾਨਦਾਰ ਨੇ ਕਿਹਾ ਸੀ ਉਸ ਤਰ੍ਹਾਂ ਹੀ ਕੀਤਾ। ਜਿਹੜਾ ਆਪਣਾ ਦੁਕਾਨਦਾਰ, ਕਿਉਂਕਿ ਸਾਰੇ ਦੁਕਾਨਦਾਰ ਵੀ ਆਪਣੇ ਇੰਨੇ ਸਮਝਦਾਰ ਨਹੀਂ ਹੈਗੇ ਕਿ ਆਪਾਂ ਨੂੰ, ਕਿਸਾਨਾਂ ਨੂੰ ਜਿਹੜਾ ਸਹੀ ਗਾਈਡ ਕਰ ਸਕਣ ਵੀ ਕਿਹੜੇ ਤੱਤ ਦੇ ਨਾਲ ਆਪਾਂ ਮਿਕਸਿੰਗ ਕਰਨੀ ਹੈ, ਕਿਉਂਕਿ ਕੁਝ ਆਪਣੇ ਦੁਕਾਨਦਾਰ ਵੀ ਆਪਣੇ ਲਾਲਚ ਦੇ ਵਿੱਚ ਆ ਕੇ ਇੱਕ ਤੋਂ ਵੱਧ ਤੱਤ ਪਵਾ ਪਵਾ ਕੇ ਆਪਣੇ ਕਿਸਾਨਾਂ ਵੀਰਾਂ ਨੂੰ ਸਪਰੇਹਾਂ ਕਰਾਈ ਆਉਂਦੇ ਨੇ, ਜਿਹਦੇ ਨਾਲ ਆਪਣਾ, ਕਿਉਂਕਿ ਉਹਨਾਂ ਦਾ ਜੋ ਉਹਨੇ ਪ੍ਰੋਡਕਟ ਦੇ ਤਾ, ਜੋ ਆਪਾਂ ਨੂੰ ਸਮਾਨ ਦੇ ਤਾ, ਉਹ ਆਪਣੇ ਪੈਸੇ ਆਪਾਂ ਦੇਣੇ ਹੀ ਪੈਣੇ ਨੇ। ਤੇ ਉਹਨਾਂ ਦਾ ਜਿਹੜਾ ਬਿੱਲ ਬਣ ਗਿਆ ਉਹ ਤੇ ਪੱਕਾ ਹੋ ਗਿਆ, ਤੇ ਅੱਗੋਂ ਭਲਾ ਕਿਸਾਨ ਦੀ ਫਾਇਦਾ ਹੋਵੇ ਚਾਹੇ ਨੁਕਸਾਨ ਹੋਵੇ। ਤੇ ਅੱਜ ਕਿਸਾਨ ਵੀਰ ਨੇ 1 ਕਿੱਲੇ ਸਪਰੇਅ ਕੀਤੀ, ਜਿਹੜਾ ਚਾਰਾਂ ਕਿੱਲਿਆਂ ਦਾ ਘੋਲ ਜਿਹੜਾ ਕਿਸਾਨ ਵੀਰ ਨੂੰ ਡੋਲ੍ਹਣਾ ਪੈ ਗਿਆ। ਆਹ ਤੁਸੀਂ ਵੀਡੀਓ ਵੀ ਦੇਖ ਰਹੇ ਹੋ, ਕਿਸਾਨ ਵੀਰ ਨੇ ਜਿਹੜਾ ਘੋਲ ਫਟ ਚੁੱਕਿਆ ਸੀ ਤੇ ਜਿਹੜਾ ਆਪਣਾ ਬਾਕੀ ਜਿਹੜਾ ਘੋਲ ਡੋਲ੍ਹ ਚੁੱਕਿਆ, ਬਾਕੀ ਕਿਸਾਨ ਵੀਰ ਜਿਹੜਾ ਘੋਲ ਡੋਲ੍ਹਤਾ। ਤੇ ਆਹ ਜਿਹੜਾ ਆਪਣਾ ਕਿਸਾਨ ਵੀਰ ਨੇ ਡੋਲ੍ਹਿਆ ਹੋਇਆ ਘੋਲ ਤੁਸੀਂ ਵੀ ਦੇਖ ਸਕਦੇ ਹੋ, ਦੋ ਯਾਨੀ ਕਿ ਦੋ ਤੱਤ, ਯਾਨੀ ਕਿ ਚਾਰ ਤੱਤ ਮਿਕਸ ਕੀਤੇ ਗਏ ਇਹਦੇ 'ਚ। ਆਹ ਤੁਸੀਂ ਦੇਖ ਸਕਦੇ ਹੋ, ਉੱਪਰ ਉੱਪਰ ਪਾਣੀ ਰਹਿ ਗਿਆ ਤੇ ਥੱਲੇ ਜਿਹੜਾ ਘੋਲ ਉਹ ਬੈਠਾ ਹੋਇਆ। ਇਸੇ ਖਾਲ ਦੇ ਵਿੱਚ ਆਪਣਾ ਕਿਸਾਨ ਵੀਰ ਨੇ ਜਿਹੜਾ ਘੋਲ ਡੋਲ੍ਹਿਆ ਸੀ, ਆਹ ਤੁਸੀਂ ਦੇਖ ਸਕਦੇ ਹੋ, ਯਾਨੀ ਕਿ ਹਰੇ ਰੰਗ ਦੇ ਵਿੱਚ ਸਾਰਾ ਜਿਹੜਾ ਘੋਲ ਫਟ ਚੁੱਕਿਆ ਸੀ ਤੇ ਪਾਣੀ ਜਿਹੜਾ ਪਾਣੀ ਅਲੱਗ ਹੋ ਚੁੱਕਿਆ, ਜਿਹੜਾ ਵਿੱਚ ਹਰੇਪਣ ਦੇ ਵਿੱਚ ਉਹ ਥੱਲੇ ਬੈਠ ਚੁੱਕਿਆ। ਤੁਸੀਂ ਆਹ ਦੇਖੋ, ਜਿਵੇਂ ਪਾਊਡਰ ਦੇ ਵਿੱਚ ਬੈਠਾ ਹੋਇਆ। ਆਹ ਤੁਸੀਂ ਦੇਖ ਲਓ, ਘੋਲ ਫਟਿਆ ਹੋਇਆ।
ਆਹ ਜਿਹੜਾ ਸਾਰਾ ਘੋਲ ਫਟ ਚੁੱਕਿਆ। ਇਸ ਕਿਸਾਨ ਵੀਰ ਨੇ ਕੀਤਾ ਕੀ ਸੀ ਕਿ ਦੁਕਾਨਦਾਰ ਦੇ ਕਹਿਣ ਤੇ 5 ਕਿੱਲਿਆਂ ਦੀ ਜਿਹੜੀ ਆਪਣੀ ਦਵਾਈ ਲੈ ਕੇ ਆਇਆ ਸੀ ਤੇ ਇਹਦੇ ਵਿੱਚ ਇੱਕ ਲੈ ਕੇ ਆਇਆ ਸੀ ਜੀ ਕਿਸਾਨ ਵੀ, ਆਪਣੇ ਦੁਕਾਨਦਾਰ ਨੇ ਦਿੱਤੀ ਸੀ ਮੈਗਨੀਜ਼ ਸਲਫੇਟ 1 ਕਿਲੋ ਪ੍ਰਤੀ ਏਕੜ 30.5% ਤੇ ਇਹਦੇ ਨਾਲ ਦੇਤਾ ਸੀ NPK 2 30 30, ਯਾਨੀ ਕਿ 2% ਨਾਈਟ੍ਰੋਜਨ, 30% ਫਾਸਫੋਰਸ, 30% ਜਿਹੜੀ ਆਪਣੀ ਪੋਟਾਸ਼ ਤੱਤ ਇਹਦੇ ਵਿੱਚ ਹੈਗਾ, ਯਾਨੀ ਕਿ ਚਾਰ ਤੱਤਾਂ ਦਾ ਕੰਬੀਨੇਸ਼ਨ ਹੋ ਗਿਆ। ਤਿੰਨ ਤੱਤ ਇਹਦੇ ਵਿੱਚ ਨੇ ਤੇ ਚੌਥਾ ਤੱਤ ਇਹ। ਤੇ ਜਦੋਂ ਇਹਨਾਂ ਦਾ ਘੋਲ ਬਣਾਇਆ, ਸਾਰਾ ਘੋਲ ਜਿਹੜਾ ਫਟ ਚੁੱਕਿਆ। ਤੁਸੀਂ ਇਹ ਦੇਖ ਸਕਦੇ ਹੋ, ਕਿਸਾਨ ਵੀਰ ਨੇ ਸਾਰਾ ਘੋਲ ਡੋਲ੍ਹਤਾ ਤੇ ਸਾਰਾ ਘੋਲ ਫਟ ਚੁੱਕਿਆ। ਤੇ ਇਸ ਕਰਕੇ ਕਿਸਾਨ ਵੀਰੋ, ਜਿਹੜਾ ਵੀ ਕੋਈ ਤੱਤ ਆਪਾਂ ਮਿਕਸ ਕਰਨਾ ਹੁੰਦਾ, ਪਹਿਲਾਂ ਆਪਣੀ ਸਮਝ ਅਨੁਸਾਰ ਕਰੋ ਚੰਗੀ ਤਰ੍ਹਾਂ। ਜੇ ਤੁਹਾਨੂੰ ਨਹੀਂ ਪਤਾ, ਤੁਸੀਂ ਵੀ ਪੁੱਛ ਗਿੱਛ ਕੇ ਹੀ ਆਪਾਂ ਨੂੰ ਜਿਹੜੀਆਂ ਚੀਜ਼ਾਂ ਵਰਤਣੀਆਂ ਚਾਹੀਦੀਆਂ ਨੇ, ਕਿਉਂਕਿ ਇਹਦੇ ਵਿੱਚ ਹੋਇਆ ਕੀ ਕਿ ਜਿਹੜੀ 30% ਆਪਣੀ ਫਾਸਫੋਰਸ ਤੱਤ ਏ, ਇਹਦੇ ਨਾਲ ਜਿਹੜਾ ਆਪਣਾ ਮੈਗਨੀਜ਼ ਸਲਫੇਟ ਮਿਕਸਿੰਗ ਨਹੀਂ ਹੁੰਦਾ। ਜਿਵੇਂ ਆਪਣੇ DAP ਦੇ ਨਾਲ ਜ਼ਿੰਕ ਆਪਾਂ ਮਿਕਸ ਨਹੀਂ ਕਰ ਸਕਦੇ, ਉਸੇ ਤਰ੍ਹਾਂ ਜਿਹੜਾ ਆਪਣਾ 30% ਦੇ ਵਿੱਚ ਫਾਸਫੋਰਸ ਤੱਤ ਦੇ ਵਿੱਚ ਮੈਗਨੀਜ਼ ਆਪਣਾ ਜਿਹੜਾ ਇਹਦੇ ਵਿੱਚ ਆਪਾਂ ਮਿਕਸ ਨਹੀਂ ਕਰ ਸਕਦੇ। ਇਹ ਆਪਾਂ ਨੂੰ ਸਪਰੇਅ ਅੱਡ ਕਰਨੀ ਚਾਹੀਦੀ। ਤੇ ਇਹ ਕਿਸਾਨ ਵੀਰ ਨੇ, ਯਾਨੀ ਕਿ ਇਹ ਕਿਸਾਨ ਵੀਰ ਦੀ ਕੋਈ ਵੀ ਗਲਤੀ ਨਹੀਂ, ਕਿਉਂਕਿ ਇਹਨੇ ਜਿਵੇਂ ਦੁਕਾਨਦਾਰ ਨੇ ਕਹਿ ਦਿੱਤਾ ਉਸੇ ਤਰ੍ਹਾਂ ਕੀਤਾ। ਵੀ ਚਾਰ ਪੰਜ ਇੱਕ ਕਿੱਲੇ ਤੇ ਇਸ ਕਿਸਾਨ ਵੀਰ ਨੇ ਸਪਰੇਅ ਕਰ ਚੁੱਕਿਆ ਇਸ ਕਿੱਲੇ ਤੇ, ਕਿਉਂਕਿ ਕਿਸਾਨ ਵੀਰ ਆਪਾਂ ਸਾਰੇ ਕਿਸਾਨ ਸੋਚਦੇ ਹਾਂ ਕਿ ਆਪਣਾ ਜਿਹੜਾ ਕਣਕ ਦਾ ਝਾੜ ਵਧੀਆ ਹੋਵੇ, ਆਪਣੀ ਕਿਸੇ ਪੱਖੋਂ ਕੋਈ ਵੀ ਆਪਾਂ ਪਿੱਛੇ ਨਾ ਰਹੀਏ, ਕਿਉਂਕਿ ਜਦੋਂ ਵੀ ਕੋਈ 2-3 ਮਣ ਝਾੜ ਵੱਧਦਾ ਤਾਂ, ਕਿਉਂਕਿ ਆਪਣੇ ਕਿਸਾਨ ਵੀਰ ਸੋਚਦੇ ਨੇ ਚੰਗੇ ਝਾੜ ਵਾਸਤੇ ਵੀ ਕਣਕ ਦੀ ਚੰਗੀ ਫਟਾਰ ਹੋਵੇ। ਆ ਪਾਣੀ ਡਬਲ ਲੱਗਣ ਦੇ ਕਾਰਨ ਜਿਹੜਾ ਆਪਣਾ ਥੋੜ੍ਹਾ ਕੁ ਜਿਹੜੀ ਕਣਕ ਦਬੀ ਸੀ। ਤੇ ਹਰ ਕਿਸਾਨ ਵੀਰ ਆਪਾਂ ਆਪਣੇ ਕਣਕ ਤੇ ਤੱਤਾਂ ਵਾਲੀਆਂ ਸਪਰੇਹਾਂ ਕਰਦੇ ਹਾਂ, ਪਰ ਜਿਹੜੀਆਂ ਮਿਕਸਿੰਗ ਕਰਕੇ ਆਪਾਂ ਕਰਦੇ ਹਾਂ, ਜੇ ਆਪਾਂ ਨੂੰ ਸਮਝ ਨਹੀਂ ਹੈਗੀ ਜਾਂ ਆਪਣਾ ਦੁਕਾਨਦਾਰ ਆਪਾਂ ਨੂੰ ਕਈ ਵਾਰ ਗਲਤ ਗਾਈਡ ਕਰ ਦਿੰਦਾ, ਜਿਵੇਂ ਇਸ ਕਿਸਾਨ ਵੀਰ ਦੇ ਨਾਲ ਹੋਇਆ ਕਿ ਗਲਤ ਗਾਈਡ ਦੇ ਕਾਰਨ ਇੱਕ ਕਿੱਲੇ ਤੇ ਸਪਰੇਅ ਤੇ ਚਾਰਾਂ ਕਿੱਲਿਆਂ ਦੀ ਕਿਸਾਨ ਵੀਰ ਨੂੰ ਡੋਲ੍ਹਣੀ ਪਈ ਤੇ ਉਹਦੇ ਵਿੱਚ ਜਿਹੜਾ ਆਪਣਾ ਪੈਸੇ ਦੀ ਬਰਬਾਦੀ ਵੀ ਗਈ, ਆਪਣੀ ਮਿਹਨਤ ਵੀ ਗਈ ਤੇ ਹੁਣ ਜੇ ਆਪਾਂ ਨੂੰ ਦੁਬਾਰਾ ਫਿਰ ਸਪਰੇਅ ਕਰਨੀ ਪੈਣੀ। ਤੇ ਇਸ ਕਰਕੇ ਕਿਸਾਨ ਵੀਰੋ, ਜਿੱਥੇ ਆਪਾਂ ਨੂੰ ਦੇਖਦੇ ਹਾਂ ਕਿ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਰਿਜ਼ਲਟ ਨਹੀਂ ਮਿਲਦਾ, ਉਹ ਆਪਣੀ ਗਲਤੀ ਕਾਰਨ ਆਪਾਂ ਨੂੰ ਗਾਈਡ ਕਰਨ ਵਾਲਾ ਜਿਹੜਾ ਗਲਤ ਹੁੰਦਾ, ਕਿਉਂਕਿ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੇ ਤੱਤ ਦੇ ਨਾਲ ਆਪਾਂ ਮਿਕਸ ਕਰਨੀ ਹੈ, ਕਿਹੜੇ ਤੱਤ ਨਾਲ ਆਪਾਂ ਮਿਕਸਿੰਗ ਨਹੀਂ ਕਰਨੀ। ਤੇ ਉਹ ਤਾਂ ਹੀ ਆਪਾਂ ਵਧੀਆ ਰਿਜ਼ਲਟ ਲਵਾਂਗੇ ਜੇ ਆਪਾਂ ਨੂੰ ਇਹ ਚੀਜ਼ਾਂ ਦਾ ਆਪਾਂ ਨੂੰ ਪਤਾ ਹੋਵੇਗਾ ਵੀ ਕਿਹੜੇ ਤੱਤ ਨਾਲ ਆਪਾਂ ਮਿਕਸਿੰਗ ਕਰ ਸਕਦੇ ਹਾਂ, ਜਾਂ ਆਪਾਂ ਜਾ ਟੈਸਟ ਕਰਕੇ ਤੁਸੀਂ ਦੇਖ ਸਕਦੇ ਹੋ। ਤੇ ਇਸ ਕਿਸਾਨ ਵੀਰ ਦੇ ਨਾਲ ਵੀ ਇੱਕ ਕਿੱਲੇ ਸਪਰੇਅ ਕਰਨ ਤੋਂ ਬਾਅਦ ਆਪਾਂ ਨੂੰ ਇਹ ਰਿਜ਼ਲਟ ਦੇਖਣ ਨੂੰ ਮਿਲਿਆ। ਇਸ ਕਰਕੇ ਕਿਸਾਨ ਵੀਰੋ, ਜਦੋਂ ਵੀ ਕੋਈ ਮਿਕਸਿੰਗ ਕਰਨੀ ਹੋਵੇ ਤੇ ਚੰਗੀ ਸਮਝ ਕੇ ਫੇਰ ਹੀ ਆਪਾਂ ਮਿਕਸ ਕਰਿਆ ਕਰੋ, ਫੇਰ ਹੀ ਆਪਾਂ ਜਿਹੜਾ ਕਣਕ ਤੋਂ ਵਧੀਆ ਫਟਾਰ, ਵਧੀਆ ਝਾੜ ਆਪਾਂ ਲੈ ਸਕਦੇ ਹਾਂ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।